ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ? ਵਧੀਆ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਜੀ ਅੱਜ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਾਵਾਂਗੇ। ਘਰ ਵਿੱਚ ਜਦੋਂ ਕੋਈ ਨਹੀਂ ਸਬਜ਼ੀ ਹੁੰਦੀ ਤੇ ਆਪਣਾ ਜ਼ਿਆਦਾ ਐ ਹੁੰਦਾ ਵੀ ਕੀ ਬਣਾਈਏ, ਤਾਂ ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਆਪਾਂ ਬਣਾਵਾਂਗੇ ਜੀ, ਦਹੀਂ ਲੈਤੀ ਹੈ ਇੱਥੇ ਪੌਣੀ ਕੁ ਕੌਲੀ। ਇਹ ਆਪਾਂ ਹਰੀ ਮਿਰਚ ਲੈਤੀ ਹੈ ਇੱਕ, ਇਹ ਘਰ ਦਾ ਟਮਾਟਰ ਆ, ਮੈਂ ਇੱਕ ਹੀ ਲੈਤਾ, ਖੱਟਾ ਜ਼ਿਆਦਾ, ਬਹੁਤ ਜ਼ਿਆਦਾ, ਕਿਉਂਕਿ ਅਸੀਂ ਥੋੜ੍ਹੇ ਜਿਹੇ ਕੱਚੇ ਜਿਹੇ ਤੋੜ ਲੈਂਦੇ ਹਾਂ, ਕਿਉਂਕਿ ਬਾਂਦਰ ਇੱਥੇ ਛੱਡਦੇ ਨਹੀਂ ਗੇ। ਇਹ ਆਪਾਂ ਪਿਆਜ਼ ਇੱਕ ਕੱਟ ਲਿਆ ਜੀ। ਇਹ ਥੋੜ੍ਹਾ ਜਿਹਾ ਮੇਰੇ ਕੋਲ ਪਨੀਰ ਪਿਆ ਸੀਗਾ। ਇਹ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਵੀ ਆਪਾਂ ਦਹੀਂ 'ਚ ਪਨੀਰ ਹੀ ਪਾਉਣਾ ਗਾ। ਇਹ ਮੇਰੇ ਕੋਲ ਪਿਆ ਸੀ, ਮੈਂ ਤਾਂ ਲੈ ਲਿਆ। ਜੇ ਤੁਹਾਡੇ ਕੋਲ ਕੋਈ ਸਬਜ਼ੀ ਹੈਗੀ ਕੋਈ ਵਧੀਆ, ਜਿਵੇਂ ਕੋਈ ਖੀਰਾ, ਕੋਈ ਵੀ ਚੀਜ਼ ਤੁਸੀਂ ਪਾ ਸਕਦੇ ਹੋ। ਚੁੱਲ੍ਹੇ ਤੇ ਆਪਾਂ ਕੜਾਹੀ ਧਰ ਲਈ। ਆਪਾਂ ਪਾਵਾਂਗੇ ਇੱਕ ਚਮਚਾ ਦੇਸੀ ਘਿਓ ਦਾ। ਤੁਸੀਂ ਇੱਥੇ ਤੇਲ, ਰਿਫਾਈਂਡ ਕੋਈ ਵੀ ਚੀਜ਼ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜੀਰਾ ਪਾਵਾਂਗੇ। ਪਿਆਜ਼ ਪਾ ਦਿਆਂਗੇ। ਘਿਓ ਇਸ ਕਰਕੇ ਮੈਂ ਥੋੜਾ ਪਾਇਆ ਕਿਉਂ ਦਹੀਂ ਆਪਣੀ ਘਿਓ ਵਾਲੀ ਹੁੰਦੀ ਹੈ, ਦੇਸੀ ਵਾਲੀ। ਇੱਧਰ ਸਾਹਿਬ ਆ ਗਿਆ, ਬਹਿ ਜਾ, ਆ ਜਾ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਉੱਧਰ ਦੀਦੀ ਬਣੀ, ਸਤਿ ਸ਼੍ਰੀ ਅਕਾਲ ਬੁਲਾਓ, ਫਿਰ ਚੀਜ਼ੀ ਦੇਊਂ। ਇਹਨੇ ਖੇਲ ਲਾ ਉੱਥੇ ਮਿੱਟੀ 'ਚ ਖੇਲ ਲਾ, ਮੈਂ ਸਬਜ਼ੀ ਬਣਾਉਣੀ ਆ, ਠੀਕ ਹੈ। ਇਹ ਮਿੱਟੀ ਨਾਲ ਹੀ ਖੇਡਦਾ ਜ਼ਿਆਦਾ। ਪਿਆਜ਼ ਆਪਣਾ ਜ਼ਿਆਦਾ ਨਹੀਂ ਮੈਂ ਉਹ ਕਰਦਾ, ਆਪਾਂ ਹਲਕਾ ਜਿਹਾ ਬਰਾਊਨ ਕਰਨਾ। ਹਰੀ ਮਿਰਚ ਪਾ ਦਾਂਗੇ, ਕਰੰਚੀ ਜਿਹਾ ਰੱਖਣਾ ਆਪਾਂ ਪਿਆਜ਼। ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਆ। ਸਾਡੇ ਘਰ ਜਦੋਂ ਨਹੀਂ ਵੀ ਸਬਜ਼ੀ ਹੁੰਦੀ ਤਾਂ ਆਪਾਂ ਇਹੀ ਬਣਾ ਲੈਂਦੇ ਆਂਗੇ। ਤੇ ਊਂ ਵੀ ਜੀ ਹੁਣ ਕੋਈ ਨਾ ਕੋਈ ਨਵੀਆਂ ਸਬਜ਼ੀਆਂ ਕੋਈ ਦਿਖਾ ਨਹੀਂ ਰਹੀ, ਉਹੀ ਆ, ਸ਼ਿਮਲਾ ਮਿਰਚ ਹੋ ਗਈ, ਕੱਦੂ ਹੋ ਗਿਆ ਹਨਾ। ਹੁਣ ਇਹ ਜਿਹੜੇ ਆਉਂਦੇ ਹੈਗੇ ਥੋੜੇ ਸਖਤ ਜਿਹੇ ਆਉਂਦੇ ਆ, ਇਸ ਕਰਕੇ ਵਧੀਆ ਵੀ ਨਹੀਂ ਲੱਗਦੇ। ਤੇ ਆਪਾਂ ਜਦੋਂ ਕੋਈ ਊਂ ਵੀ ਜੇ ਅਸੀਂ ਸਬਜ਼ੀ ਬਣਾਉਣੀ ਹੁੰਦੀ ਹੈ, ਜਦੋਂ ਕੋਈ ਆਪਾਂ ਸਬਜ਼ੀ ਬਣਾਉਣੇ ਆ ਨਾ, ਉਦੋਂ ਫਿਰ ਆਪਾਂ ਨੂੰ ਐਂ ਹੁੰਦਾ ਇੱਕ ਸਬਜ਼ੀ ਨਾਲ ਜਾਂ ਕੋਈ ਮਹਿਮਾਨ ਘਰੇ ਆ ਜੇ ਤਾਂ ਵੀ ਆਪਾਂ ਇਹ ਬਣਾ ਮੀਡੀਅਮ ਸੇਕੀ ਕਿਉਂਕਿ ਆਪਾਂ ਕਰੰਚੀ ਜਿਹੀਆਂ ਸਬਜ਼ੀਆਂ ਰੱਖਣੀਆਂ ਸਾਰੀਆਂ। ਤੁਸੀਂ ਚਾਹੇ ਦਹੀਂ ਨੂੰ ਨਾ ਮੈਸ਼ ਕਰਕੇ ਵੀ ਲੈ ਸਕਦੇ ਹੋ। ਇਸ ਤਰ੍ਹਾਂ ਆਪਾਂ ਥੋੜੀ ਜਿਹੀ ਮੈਸ਼ ਕਰ ਲਾਂਗੇ, ਇਹਨੇ ਆਪਣਾ ਤਾਂ ਉਹ ਹੁੰਦਾ ਫੁੱਟਾਂ ਵਾਲੀ ਦਹੀਂ ਹੈ ਇਹ।
ਤੁਸੀਂ ਇਹਦੇ ਵਿੱਚ ਜੇ ਜ਼ਿਆਦਾ ਖੱਟੀ ਹੈ, ਵਿੱਚ ਨਾ ਘਰ ਦੀ ਮਲਾਈ ਹੋਈ, ਉੱਤੋਂ ਕਰੀਮ ਲੈ ਕੇ ਉਹ ਵੀ ਵਿੱਚ ਪਾ ਸਕਦੇ ਹੋ, ਤਾਂ ਵੀ ਬਹੁਤ ਵਧੀਆ ਲੱਗਦੀ ਹੈ। ਪਰ ਇਹ ਮੇਰੇ ਕੋਲ ਮਿੱਠੀ ਦਹੀਂ ਹੈ ਜਮਾਂ ਸੱਜਰੀ। ਅਸੀਂ ਥੋੜ੍ਹੀ ਜਿਹੀ ਖੱਟੀ ਘੱਟ ਖਾਂਦੇ ਹਾਂ, ਮਿੱਠੀ ਵੱਧ ਖਾਂਦੇ ਹਾਂ, ਇਸ ਕਰਕੇ ਆਪਾਂ ਇਹਦੇ ਵਿੱਚ ਮਲਾਈ ਨਹੀਂ ਐਡ ਕਰਦੇ। ਤੁਸੀਂ ਮਲਾਈ ਵੀ ਲੈ ਸਕਦੇ ਹੋ। ਆਪਾਂ ਪਾਵਾਂਗੇ ਹੁਣ ਲੂਣ ਮਿਰਚ। ਇੱਧਰ ਆਪਾਂ ਜੀ ਲੂਣ ਮਿਰਚ ਪਾ ਲਿਆ। ਦੇਖੋ, ਮੈਂ ਲੈਤੀ ਹੈ ਲਾਲ ਮਿਰਚ, ਆਪਾਂ ਕਸ਼ਮੀਰੀ ਥੋੜ੍ਹੀ ਲੈਤੀ ਹੈ ਕਿਉਂਕਿ ਹਰੀਆਂ ਮਿਰਚਾਂ ਪਾਈ ਹੋਈ ਹੈ। ਹਲਦੀ ਲੈਤੀ ਆ, ਨਮਕ ਲੈਤਾ, ਇੱਧਰ ਗਰਮ ਮਸਾਲਾ ਲੈਤਾ, ਇਹ ਆਪਾਂ ਕਾਲੀ ਮਿਰਚ ਲੈਤੀ ਹੈਗੀ, ਠੀਕ ਆ। ਆਪਾਂ ਜੀ ਇਹ ਦੁੱਧ ਦੀ ਇੱਕ ਕੱਪੀ ਲੈਤੀ ਹੈ, ਤੁਸੀਂ ਇਹਦੀ ਜਗ੍ਹਾ ਪਾਣੀ ਵੀ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਦੁੱਧ ਹੀ ਪਾਉਣਾ। ਹੋਇਆ ਤਾਂ ਪਾ ਦਿਓ, ਕਿਉਂਕਿ ਆਪਾਂ ਥੋੜ੍ਹੀ ਜਿਹੀ ਦਹੀਂ ਮੇਰੀ ਸੰਘਣੀ ਹੈਗੀ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਆਪਾਂ ਅੱਗ ਥੋੜ੍ਹਾ ਸੇਕ ਕਰ ਦਈਏ, ਉਬਾਲਾ ਜਿਹਾ ਆ ਜਾਂਦਾ ਜੀ ਆਪਣਾ। ਇਹ ਆਪਾਂ ਪਨੀਰ ਪਾ ਦਿਆਂਗੇ। ਇਹ ਮੈਂ ਘਰੇ ਨਾ ਕੱਢਿਆ ਸੀਗਾ, ਬੱਚਿਆਂ ਨੂੰ ਮੈਂ ਕਈ ਵਾਰ ਭੁੰਨ ਕੇ ਦੇ ਦਿੰਦੀ ਹੁੰਦੀ ਹਾਂ, ਭੁਰਜੀ ਜਿਹੀ ਬਣਾ ਲੈਂਦੇ ਪਨੀਰ ਦੀ। ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ। ਲਓ ਜੀ, ਆਪਾਂ ਪਾਵਾਂਗੇ ਦਹੀਂ। ਤੁਸੀਂ ਜ਼ਿਆਦਾ ਸੇਕ ਨਹੀਂ ਕਰਨਾ ਤੇ ਸਬਜ਼ੀ ਇੱਕ ਵਾਰ ਬਣਾ ਕੇ ਦੇਖਿਓ, ਫਿਰ ਕਮੈਂਟ ਕਰਕੇ ਦੱਸਿਓ। ਤੇ ਵੀਰਾਂ ਵਾਸਤੇ ਵੀ, ਕਈ ਵਾਰ ਵੀਰਾਂ ਨੂੰ ਜ਼ਿਆਦਾ ਵਧੀਆ ਲੱਗਦੀ ਹੈ ਨਾ। ਤੁਹਾਨੂੰ ਜੇ ਇਹ ਨਹੀਂ ਫੁੱਟ ਜੇ ਪਸੰਦ, ਤੁਸੀਂ ਇਹਨੂੰ ਘੋਟ ਕੇ ਵੀ ਪਾ ਸਕਦੇ ਹੋ, ਗ੍ਰਾਈਂਡ ਕਰਕੇ। ਮਧਾਣੀ ਲੱਕੜ ਦੀ ਹੁੰਦੀ ਹੈ ਜਾਂ ਦੂਜੀ। ਸਾਨੂੰ ਤਾਂ ਜੀ ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਆਪਾਂ ਥੋੜ੍ਹਾ ਚਿਰ ਇਸ ਤਰ੍ਹਾਂ ਪਕਾਵਾਂਗੇ, ਬਸ ਇਸ ਤਰ੍ਹਾਂ ਹਿਲਾਈ ਜਾਣਾ। ਸਾਰੇ ਮਸਾਲੇ ਨਾ ਆਪਾਂ ਜਿਹੜਾ ਭੁੰਨਦੇ ਆਂਗੇ, ਪਿਆਜ਼ ਹੋਇਆ, ਹਰੀ ਮਿਰਚ ਹੋਈ ਜਾਂ ਟਮਾਟਰ ਹੋਇਆ, ਕਰੰਚੀ ਜਿਹੇ ਰੱਖਣੇ ਆ, ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਗਾ। 2 ਕੁ ਮਿੰਟ ਆਪਾਂ ਇਹਨੂੰ ਪਕਾਵਾਂਗੇ।
ਇਹ ਮੈਂ ਉੱਪਰ ਥੋੜ੍ਹਾ ਜਿਹਾ ਭੁੱਜਿਆ ਹੋਇਆ ਜੀਰਾ ਪਾ ਦੂੰਗੀ, ਕਿਉਂਕਿ ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਜੇ ਤੁਸੀਂ ਗੈਸ ਤੇ ਬਣਾਓ ਜਾਂ ਚੁੱਲ੍ਹੇ ਤੇ, ਬਸ ਮੀਡੀਅਮ ਸੇਕ ਰੱਖਣਾ ਇਹਦੇ, ਕਿਉਂਕਿ ਫਿਰ ਉਹ ਬਣ ਜਾਂਦੀ ਲੱਸੀ ਜੀ, ਅੱਡ ਹੋ ਜੂ, ਜਿਵੇਂ ਦਹੀਂ ਜੀ ਫਟ ਜਾਂਦੀ ਆ। ਇਸ ਗੱਲ ਦਾ ਧਿਆਨ ਰੱਖਣਾ। ਤੇ ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ। ਜੇ ਤੁਸੀਂ ਸੰਘਣੀ ਰੱਖਣਾ ਤਾਂ ਤੁਸੀਂ ਦੁੱਧ ਦੀ ਇਸਤੇਮਾਲ ਨਾ ਕਰਿਓ, ਇਕੱਲੀ ਦਹੀਂ ਦੀ ਬਣਾ ਲਓ, ਤਾਂ ਵੀ ਬਹੁਤ ਵਧੀਆ ਲੱਗਦੀ ਹੈ। ਅਸੀਂ ਇਸ ਤਰ੍ਹਾਂ ਤਰੀ ਵਾਲੀ ਬਣਾਈ ਆ। ਇੱਥੇ ਲੈਤੀ ਮੈਂ ਕਸ਼ਮੀਰੀ, ਸੌਰੀ, ਇੱਥੇ ਲੈਤੀ ਹੈ ਮੇਥੀ, ਆਪਾਂ ਥੋੜ੍ਹੀ ਜਿਹੀ ਉਹ ਪਾ ਦਾਂਗੇ। ਘਰ ਵਿੱਚ ਹੀ ਸੀ, ਮੈਂ ਉਨੀ ਕੁ ਸੁਕਾ ਲਈ ਸੀਗੀ। ਇਹਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਤੁਹਾਡੀ ਇੱਛਾ ਦੇ ਵਿੱਚ ਜੋ ਵੀ ਤੁਸੀਂ ਅੱਗੇ ਸਮਾਨ ਵਧਾਈ ਘਟਾਈ ਜਾਣਾ ਨਾ, ਜਿਹੜਾ ਘਰ ਵਿੱਚ ਹੋਇਆ ਪਾ ਦੇਣਾ। ਕੱਲ੍ਹ ਆਪਣੇ ਤੂੜੀ ਬਣਾਉਂਦੇ ਸੀਗੇ, ਢੋਈ ਗਏ ਸਾਰਾ ਦਿਨ, ਥੱਕ ਗਏ, ਰਾਤ 9 ਵਜੇ ਹਟੇ ਹੈਗੇ। ਤਾਂਹੀਓ ਮੇਰਾ ਬਲੌਗ ਕੱਲ੍ਹ ਨਹੀਂ ਆਇਆ। ਉਹਨਾਂ ਨੇ ਰੋਟੀ ਖਾਧੀ, ਨੌ ਜਾਣੇ ਸੀਗੇ। ਫਿਰ ਆਪਾਂ ਰੋਟੀ ਰੂਟੀ ਬਣਾਈ ਉਹਨਾਂ ਵਾਸਤੇ ਦੁਪਹਿਰੇ, ਚਾਹ ਪਾਣੀ ਚੱਲੀ ਗਿਆ। ਚਲੋ ਜੀ, ਘਰ ਵਿੱਚ ਕੋਈ ਵੀ ਆਪਾਂ ਹਨਾ ਕੰਮ ਕਰਨ ਵਾਲਾ ਰੋਟੀ ਪਾਣੀ ਦੇਣਾ ਚਾਹੀਦਾ। ਰੋਟੀ ਦਾ ਤਾਂ ਪੁੰਨ ਹੁੰਦਾ। ਮੈਨੂੰ ਵਧੀਆ ਲੱਗਦਾ ਕੋਈ ਵੀ ਹੈ ਨਾ ਰੋਟੀ ਪਾਣੀ ਦੇਣਾ। ਚਲੋ ਜੀ, ਆਪਣਾ ਸਬਜ਼ੀ ਥੱਲੇ ਲਾ ਦਈਏ, ਮਿਲਦੇ ਹਾਂ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈਗੀ, ਲਾਜਵਾਬ। ਉੱਤੇ ਆਪਾਂ ਥੋੜ੍ਹੀ ਜਿਹੀ ਕਰੀਮ ਪਾਤੀ ਦੁੱਧ ਦੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈਗੀ, ਕਹਿ ਹੀ ਨਹੀਂ ਸਕਦੇ, ਲਫ਼ਜ਼ ਮੇਰੇ ਕੋਲ ਹੈ ਨਹੀਂ ਬੋਲਣ ਨੂੰ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਸਬਜ਼ੀ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਤੁਸੀਂ ਬਣਾਈ ਤਾਂ ਵੀ ਕਮੈਂਟ ਕਰਿਓ, ਵੀ ਉਹ ਵੀ ਕਮੈਂਟ ਕਰਕੇ ਦੱਸਿਓ ਸਾਨੂੰ। ਤੇ ਲਾਈਕ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਵਲੌਗ ਨਾਲ ਫੇਰ।